ਖਾਲਸੇ ਦੇ ਸਿਰਜਣਾ ਦਿਵਸ ਨੂੰ ਸਮਰਪਿਤ ਵਿਸਾਖੀ ਦਾ ਦਿਹਾੜਾ ਅੱਜ ਦੇਸ਼ ਵਿਦੇਸ਼ ਦੀ ਧਰਤੀ ਤੇ ਹੀ ਸਮਾਜ ਦੇ ਹਰ ਵਰਗ ਨਾਲ ਸੰਬੰਧਿਤ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਗਿਆ। ਇਸੇ ਹੀ ਤਰ੍ਹਾਂ ਜ਼ਿਲ੍ਹਾ ਕਪੂਰਥਲਾ ਦੇ ਕਸਬੇ ਫਗਵਾੜਾ ਦੀ ਧਰਤੀ ਤੇ ਸਥਿਤ ਇਤਿਹਾਸਕ ਗੁਰਦੁਆਰਾ ਸੁਖਚੈਨ ਆਣਾ ਸਾਹਿਬ ਵਿਖੇ ਵਿਸਾਖੀ ਦਾ ਤਿਉਹਾਰ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਗਿਆ। ਇਸ ਮੌਕੇ ਹੀ ਸਮਾਜ ਦੇ ਹਰ ਵਰਗ ਨਾਲ ਸੰਬੰਧਿਤ ਲੋਕਾਂ ਨੇ ਆ ਕੇ ਜਿੱਥੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤੇ, ਉੱਥੇ ਨਾਲ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪਣੀ ਧਾਰਮਿਕ ਆਸਥਾ ਨੂੰ ਪ੍ਰਗਟ ਕਰਦੇ ਹੋਏ ਸੀਸ ਝੁਕਾ ਕੇ ਮੱਥਾ ਵੀ ਟੇਕਿਆ। ਇਸ ਮੌਕੇ ਸ਼ਰਧਾਲੂ ਸੰਗਤਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਹਾਜ਼ਰੀਆਂ ਵੀ ਲਗਵਾਈਆਂ। ਇਸ ਮੌਕੇ ਦੁਕਾਨਦਾਰਾਂ ਵੱਲੋਂ ਲਗਾਈਆਂ ਗਈਆਂ ਦੁਕਾਨਾਂ ਤੋਂ ਸੰਗਤਾਂ ਨੇ ਗੁਰੂ ਸਾਹਿਬਾਨ ਅਤੇ ਖਾਲਸੇ ਦੇ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਦੀ ਖਰੀਦੋ ਫਰੋਖਤ ਵੀ ਕੀਤੀ। ਉੱਥੇ ਨਾਲ ਹੀ ਗੁਰੂ ਸਾਹਿਬਾਨ ਦੇ ਬਖਸ਼ਿਸ਼ ਕੀਤੇ ਪੰਜ ਕੰਕਾਲਾਂ ਦੀ ਖਰੀਦੋ ਫਰੋਖਤ ਕਰਨ ਵਿੱਚ ਵੀ ਆਪਣੀ ਰੁਚੀ ਦਿਖਾਈ। ਇਸ ਮੌਕੇ ਵਿਸਾਖੀ ਦਾ ਮੇਲਾ ਦੇਖਣ ਆਈਆਂ ਸ਼ਰਧਾਲੂ ਸੰਗਤਾਂ ਨੇ ਪੰਘੂੜੇ ਵੀ ਝੂਟਣ ਦਾ ਆਨੰਦ ਮਾਣਿਆ। ਇਸ ਵਿਸਾਖੀ ਦੇ ਮੇਲੇ ਦੌਰਾਨ ਗੁਰਦੁਆਰਾ ਸਾਹਿਬ ਵਿੱਚ ਕੁਝ ਪੋਸਟਰ ਲਗਾ ਕੇ ਸੰਗਤਾਂ ਨੂੰ ਪਤਿਤ ਪੁਣੇ ਤੋਂ ਰਹਿਤ ਹੋਣ ਲਈ ਪ੍ਰੇਰਿਤ ਵੀ ਕੀਤਾ ਗਿਆ। ਗੁਰਦੁਆਰਾ ਸਾਹਿਬ ਦੀਆਂ ਸ਼ਰਧਾਲੂ ਸੰਗਤਾਂ ਵੱਲੋਂ ਚਾਹ ਦੇ ਲੰਗਰ ਵੀ ਲਗਾਏ ਗਏ ਸਨ, ਜਿੱਥੇ ਸ਼ਰਧਾਲੂ ਔਰਤਾਂ ਨੇ ਬਰਤਨ ਧੋਣ ਦੀ ਸੇਵਾ ਦਾ ਮੌਕਾ ਅਜਾਇਆ ਨਹੀਂ ਗਵਾਇਆ। ਇਸ ਮੌਕੇ web TV news channel Tehlka Punjab TV ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦੇ ਹੋਏ ਕਿਹਾ ਕਿ
ਗੁਰਦੁਆਰਾ ਸ੍ਰੀ ਸੁਖਚੈਨ ਆਣਾ ਸਾਹਿਬ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। 1634 ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਜਿਨ੍ਹਾਂ ਨੇ ਚਾਰ ਜੰਗਾਂ ਲੜੀਆਂ, ਚੌਥੀ ਜੰਗ ਕਰਤਾਰਪੁਰ ਦੀ ਜੰਗ, ਆਖਰੀ ਜੰਗ ਕਰਤਾਰਪੁਰ ਦੀ ਹੋਈ ਹੈ। ਉਹ ਜੰਗ ਦਾ ਮੋਰਚਾ ਫਤਿਹ ਕਰਕੇ ਗੁਰੂ ਸਾਹਿਬ ਫੌਜਾਂ ਸਮੇਤ ਇੱਥੋਂ ਤਕਰੀਬਨ ਪਲਾਈ ਪਿੰਡ ਪੈਂਦਾ 2 ਕਿਲੋਮੀਟਰ ਦੂਰੀ ਤੇ ਹੈ, ਉੱਥੇ ਗੁਰੂ ਸਾਹਿਬ ਜੀ ਆਏ। ਉੱਥੇ ਮੁਗਲਾਂ ਦੇ ਨਾਲ ਫਿਰ ਜੰਗ ਹੋਈ। ਉਸ ਜੰਗ ਦਾ ਵੀ ਮੋਰਚਾ ਫਤਿਹ ਕਰਕੇ ਗੁਰੂ ਸਾਹਿਬ ਫਗਵਾੜੇ, ਜਿੱਥੇ ਇਸ ਵੇਲੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਚੌੜਾ ਖੂਹ ਸਥਾਪਿਤ ਹੈ, ਉਸ ਸਥਾਨ ਤੇ ਆਉਣਾ ਕੀਤਾ। ਫੱਗੂ ਦਾ ਵਾੜਾ, ਫਗਵਾੜਾ ਸ਼ਹਿਰ ਵੀ ਜੋ ਫੱਗੂ ਦੇ ਨਾਮ ਤੋਂ ਮਸ਼ਹੂਰ ਜਾਣਿਆ ਜਾਂਦਾ, ਫੱਗੂ ਦਾ ਵਾੜਾ। ਫੱਗੂ ਚੌਧਰੀ ਗੁਰੂ ਸਾਹਿਬ ਦਾ ਸ਼ਰਧਾਲੂ ਸਿੱਖ ਸੀਗਾ। ਗੁਰੂ ਸਾਹਿਬ ਨੂੰ ਰੋਜ਼ ਯਾਦ ਕਰਿਆ ਕਰਦਾ ਸੀਗਾ ਕਿ ਮਹਾਰਾਜ, ਕਿ ਸਾਡੇ ਵੀ ਵਾੜੇ ਵਿੱਚ ਆਪਣੇ ਚਰਨ ਪਾਓ। ਗੁਰੂ ਸਾਹਿਬ ਜੀ ਪਲਾਈ ਤੋਂ ਜੰਗ ਦਾ ਮੋਰਚਾ ਫਤਿਹ ਕਰਦੇ ਹੋਏ ਗੁਰਦੁਆਰਾ ਪਾਤਸ਼ਾਹੀ ਛੇਵੀਂ ਚੌੜਾ ਖੂਹ ਸ਼ਹਿਰ ਵਿੱਚ ਬਾਂਸਾਂ ਵਾਲੇ ਬਾਜ਼ਾਰ ਵਿੱਚ ਫੱਗੂ ਦੇ ਚੌਧਰੀ ਦੇ ਘਰ ਆਏ। ਉਸ ਵੇਲੇ ਲੜਾਈ ਦਾ ਮਾਹੌਲ ਜਾਣ ਕਰਕੇ ਫੱਗੂ ਮਨ ਵਿੱਚ ਡਰਨ ਲੱਗਾ। ਗੁਰੂ ਸਾਹਿਬ ਜੀ ਉਹਦੀ ਅੰਦਰ ਦੀ ਗੱਲ ਜਾਣਦੇ ਹੋਏ ਕਹਿਣ ਲੱਗੇ, ਫੱਗੂ ਤੇਰਾ ਵਾੜਾ ਉੱਪਰੋਂ ਮਿੱਠਾ ਅੰਦਰੋਂ ਖਾਰਾ। ਇੰਨੇ ਬਚਨ ਕਹਿੰਦੇ ਹੋਏ ਇਸ ਪਾਵਨ ਸਥਾਨ ਤੇ ਜੋ ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸ੍ਰੀ ਸੁਖ ਚੈਨ ਸਾਹਿਬ, ਇਸ ਪਾਵਨ ਸਥਾਨ ਤੇ ਜੰਗਲ ਹੀ ਜੰਗਲ ਸੀਗਾ। ਸਾਰੀਆਂ ਫੌਜਾਂ ਨੇ ਗੁਰੂ ਸਾਹਿਬ ਜੀ ਨੇ ਇੱਥੇ ਆਰਾਮ ਕੀਤਾ, ਘੋੜੇ ਬੱਧੇ, ਸੁੱਖ ਚੈਨ ਪ੍ਰਾਪਤ ਕੀਤਾ। ਵਰ ਦਿੱਤਾ ਕਿ ਜਿਹੜਾ ਵੀ ਇਸ ਪਾਵਨ ਸਥਾਨ ਤੇ ਆਵੇਗਾ ਉਹਨੂੰ ਸੁੱਖ ਚੈਨ ਪ੍ਰਾਪਤ ਹੋਵੇਗਾ। ਜੋ ਮੇਨ ਇਤਿਹਾਸ ਵਿਸਾਖੀ ਪੁਰਬ ਦਾ ਚੱਲ ਰਿਹਾ ਹੈ, ਤੁਸੀਂ ਦੇਖ ਰਹੇ ਹੋ ਕਿ ਕਾਫੀ ਸੰਗਤਾਂ ਦੀ ਆਮਦ, ਬਹੁਤ ਹੀ ਜੋ ਭੀੜ ਭੜੱਕਾ ਹੈ। ਇਹ ਵਿਸਾਖੀ ਕਿਉਂ ਮਨਾਈ ਜਾਂਦੀ ਹੈ? ਸੰਨ 1699 ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਹੁਤ ਹੀ ਭਾਰੀ ਇਕੱਠ ਕੀਤਾ। ਪੰਜ ਪਿਆਰਿਆਂ ਦੀ ਸਾਜਨਾ ਕਰਕੇ ਜੋ ਖਾਲਸਾ ਸਿਰਜਿਆ। ਅਸੀਂ ਅੰਮ੍ਰਿਤਧਾਰੀ ਹੋਣ ਦੇ ਨਾਤੇ ਸਾਰੇ ਹੀ ਜੋ ਖਾਲਸੇ ਕਹਾਉਂਦੇ ਆ, ਇਸ ਕਰਕੇ ਥਾਂ ਥਾਂ ਤੇ ਸਾਰੇ ਗੁਰਦੁਆਰਿਆਂ ਦੇ ਵਿੱਚ ਹੀ ਜੋ ਖਾਲਸਾ ਸਿਰਜਣਾ ਦਿਵਸ ਜਿਹੜਾ ਮਨਾਇਆ ਜਾਂਦਾ ਹੈ, ਇਸ ਪਾਵਨ ਸਥਾਨ ਤੇ ਇਹ ਖਾਲਸਾ ਸਿਰਜਣਾ ਦਿਵਸ ਜਿਹੜਾ ਬੜੀ ਧੂਮ ਧਾਮ ਦੇ ਨਾਲ ਜੋ ਮਨਾਇਆ ਜਾ ਰਿਹਾ ਹੈ। ਪਰਸੋਂ ਤੋਂ ਰੋਜ਼ ਤੋਂ ਧੁਰ ਕੀ ਬਾਣੀ ਦੇ ਜਪਾ ਜਾਪ ਚਾਰ ਸ੍ਰੀ ਅਖੰਡ ਪਾਠ ਸਾਹਿਬ ਸ਼ਰਧਾਲੂਆਂ ਵੱਲੋਂ ਰਖਵਾਏ ਗਏ ਸੀਗੇ, ਜਿਨ੍ਹਾਂ ਦੇ 10 ਵਜੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ। ਉਸ ਤੋਂ ਉਪਰੰਤ ਜੋ ਕੀਰਤਨ ਦਰਬਾਰ ਢਾਡੀ ਦੀਵਾਨ ਹਾਲ ਹੈ, ਉੱਥੇ ਜੋ ਚੱਲ ਰਿਹਾ ਹੈ, ਸੰਗਤਾਂ ਹਾਜ਼ਰੀਆਂ ਭਰ ਰਹੀਆਂ, ਗੁਰੂ ਜਸ ਕੀਰਤਨ ਸੁਣ ਕੇ ਆਪਣਾ ਜੀਵਨ ਜਿਹੜਾ ਸਫਲ ਕਰ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸੇ ਹੀ ਤਰ੍ਹਾਂ ਵਿਸਾਖੀ ਦੇ ਪਵਿੱਤਰ ਦਿਹਾੜੇ ਮੌਕੇ ਡੇਰਾ 108 ਸੰਤ ਫੂਲਨਾਥ ਜੀ ਨਾਨਕ ਨਗਰੀ ਚਹੇੜੂ ਦੀਵਾਨ ਸਜਾਏ ਗਏ। ਇਸ ਮੌਕੇ ਭਾਈ ਸੁਖਵਿੰਦਰ ਸਿੰਘ ਖਾਲਸਾ ਦੇ ਕੀਰਤਨੀ ਜਥੇ ਨੇ ਹਾਜ਼ਰ ਸਮੂਹ ਸ਼ਰਧਾਲੂ ਸੰਗਤਾਂ ਨੂੰ ਕੀਰਤਨ ਦੇ ਅਨਮੋਲ ਹੀਰੇ ਨਾਲ ਮਨਮੋਹਿਤ ਕੀਤਾ। ਇਸ ਮੌਕੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਭੋਗ ਵੀ ਪਾਏ ਗਏ।